ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿੱਕੋਸਰਾਏ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਹੈਪੀ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਤ ਅੱਠ ਗਾਵਾਂ ਦਿਖਾਉਣੀਆਂ। ਜਦੋਂ ਵੀ ਆਈਦਾ ਵਾ, ਚੰਗੀ ਕੁਆਲਿਟੀ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਕੋਲ ਹੁੰਦੇ ਆ। ਆਹ ਦੇਖ ਸਕਦੇ ਜੀ, ਇੱਕ ਉਹ ਵਾਲੀ ਤੇ ਬਾਕੀ ਜਿਹੜੀਆਂ ਆਹ ਵਾਲੀਆਂ ਵਾ ਇੱਧਰ ਆ। ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵੀਰ ਜੀ। ਅਸੀਂ ਉਧਰ ਨਾਲੋਂ ਵੀ ਅੱਧਾ ਘੰਟਾ ਲੱਗਾ ਸੀ, ਮਾਲ ਵਿਕ ਗਿਆ ਸਾਰਾ ਹੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ? ਠੀਕ ਆ, ਤੇ ਅੱਜ ਵੀ ਭਾਅ ਜਾਇਜ਼ ਜੀ?
ਹਾਂਜੀ, ਅੱਜ ਵੀ ਜਾਇਜ਼ ਭਾਅ ਜੇ, ਪੈਂਤੀ ਕਿਲੋ ਵਾਲੀ ਵੱਛੀ ਆ ਜੇ।
ਠੀਕ ਹੈ। ਅੱਛਾ, ਅੱਜ ਪੈਂਤੀ ਲੀਟਰ ਵਾਲੀ ਵੀ ਹੈਗੀ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾ ਵੀਰ ਜੀ ਹੈਪੀ ਜੇ, ਪਿੰਡ ਨਿਕੋਸਰਾ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਤਲਵੰਡੀ ਰਾਮ, ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਹੈ ਜੀ। ਤੇ ਲਾਗੇ ਤਲਵੰਡੀ ਰਾਮਾ ਵੀ ਪੈ ਜਾਂਦਾ, ਮਾਲੇਵਾਲ ਦਾ ਪੁਲ ਵੀ ਬਿਲਕੁਲ ਲਾਗੇ ਹੀ ਆ, ਹਨਾ।
ਤਲਵੰਡੀ ਰਾਮਾ ਜੇ, ਮਾਲੇਵਾਲ ਦਾ ਪੁਲ ਆ।
ਤੇ ਚਲੋ ਸ਼ੁਰੂਆਤ ਜਿਹੜੀ ਸਭ ਤੋਂ ਪਹਿਲਾਂ
ਇਹ ਸੂਈ ਜੇ ਵੀਰ ਜੀ ਕੱਲ ਦੀ, ਮਗਰ ਵੱਛੀ ਜੇ,
ਮਗਰ ਇਹਦੇ ਵੱਛੀ ਆ,
ਸੋਲਾਂ ਕਿਲੋ ਬੋਲਾ ਤਿਆਰ ਆ।
ਸੋਲਾਂ ਲੀਟਰ ਬੋਲਾ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ, ਉਹ ਵੱਛੀ ਜਿਹੜੀ ਇਹਦੇ ਮਗਰ ਸੋ।
ਚੀਜੀ ਮੂੰਹ ਦੀ, ਛੇ ਦੰਦ ਆ, ਪਹਿਲਣ ਆ ਵੀਰ ਜੀ,
ਅੱਛਾ, ਸੂਆ ਕਿੰਨਵਾਂ ਜੇ? ਪਹਿਲਾਂ ਨਹੀਂ ਆ ਤੇ ਮੂੰਹ ਜਿਹੜੀ ਛੇ ਦੰਦ ਆ, ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਵੀਹ ਪਲੱਸ ਵਾਲੀ ਹੈ ਵੀਰ ਜੇ, ਕੱਲ ਦੀ ਸੂਈ ਹੈ, ਸੋਲਾਂ ਕਿਲੋ ਬੋਲਾ ਤਿਆਰ ਹੈ।
ਵੀਹ ਪਲੱਸ ਜਿਹੜਾ ਕਹਿੰਦੇ ਕਰ ਜੂਗੀ, ਕੱਲ ਦੀ ਸੂਈ ਆ ਜਿਹੜੀ, ਚੰਗੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ।
ਠੰਡੀ ਸੀਲ, ਜਵਾਬ ਜਵੂਬ ਬੜਾ ਹੈ।
ਬਾਕੀ ਸਾਰੀਆਂ ਹੀ ਚੰਗੇ ਕੱਦ ਕਾਠ ਵਾਲੀਆਂ ਗਾਵਾਂ, ਕੋਈ ਵੀ ਛੋਟੇ ਕੱਦ ਵਾਲੀ ਨਹੀਂ ਹੈ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਸੱਤਰ ਹਜ਼ਾਰ ਕਰਦੇ ਜੀ, ਪੰਜ ਹਜ਼ਾਰ ਮਾਨ ਕਰ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਬਾਕੀ ਥੋੜਾ ਬਹੁਤਾ ਕਰ ਦਾਂਗੇ ਮੌਕੇ ਤੇ।
ਚਲੋ ਕੋਈ ਫੋਨ ਲਾਵੇ ਹਨਾ ਇੱਕ ਵਾਰੀ। ਬਾਕੀ ਅੱਛਾ, ਇੱਦਾਂ ਇਹ ਵੀ ਵੀਹ ਪਲੱਸ ਵਾਲੀ ਆ।
ਇਹ ਦਸ ਦਿਨ ਕੱਚੀ ਹੈ ਵੀਰ, ਇਹ ਵੀ ਵੀਹ ਪਲੱਸ ਵਾਲੀ ਆ।
ਤੋਰ ਦੇਣ ਗਾਵਾਂ ਵੀਰ ਜੀ ਉਹਨਾਂ ਕੋਲ ਸਾਰੀਆਂ ਭਾਰੇ ਪੱਲੇ ਦੀਆਂ ਹੁੰਦੀਆਂ ਨੇ।
ਇਹ ਦੂਜਾ ਸੂਆ ਜੇ,
ਬਾਕੀ ਥੱਲਿਓਂ ਚੰਗੀ ਤਿਆਰ ਹੋਣਾ ਵਾ, ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਜਿਹੜਾ ਚੰਗ।
ਦਸ ਬਾਰਾਂ ਦਿਨ ਕੱਚੀ ਆ, ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ ਵੀਰ ਜੀ।
ਅਠਾਈ ਤਰੀਕ ਨੂੰ ਦਿਨ ਪੂਰੇ ਕਰਦੀ ਆ ਇਹ। ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਮੁੱਲ ਤੇ ਸੱਠ ਹਜ਼ਾਰ ਜੀ,
ਅੱਛਾ, ਇਹਦਾ ਕਿੰਨਾ ਕਰਨਾ ਮਾਨ?
ਪੰਜ ਹਜ਼ਾਰ ਹੀ ਕਰ ਦਾਂਗੇ।
ਅੱਛਾ, ਇਹਦਾ ਪੰਜ ਹਜ਼ਾਰ ਹੀ ਕਰ ਦੋਗੇ।
ਹਾਂਜੀ, ਹੋਰ ਹੋ ਜਾਏਗਾ।
ਚਲੋ ਮੌਕੇ ਤੇ ਹੋਰ ਹੋਊਗੇ ਮਾਨਤਾ ਨਾ।
ਇਹ ਵੀਰ ਜੀ ਪੈਂਤੀ ਪਲੱਸ,
ਇਹ ਪੈਂਤੀ ਲੀਟਰ ਵਾਲੀ ਦੱਸਦੇ ਆ ਵਾਲੀ, ਅਜੇ ਪੂਰੇ ਚੌਵੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਅਜੇ ਚੌਵੀ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ ਇਹਦੇ। ਹਾਂਜੀ,
ਹਾਂ, ਦੇਖ ਸਕਦੇ ਜੀ ਥੱਲਿਓਂ ਜਿਹੜੀ ਇਹ ਥੋੜੀ ਜਿਹੀ ਵੀਰ ਜੀ ਲੱਤ ਚੁੱਕਦੀ ਜੇ
ਸਰ ਸਰਨ ਮਾਰਦੀ ਥੋੜੀ ਜੀ, ਬਹੁਤੀ ਨਹੀਂ, ਥੋੜੀ ਜੀ ਮਾਰਦੀ ਆ।
ਥੋੜੀ ਕੁ ਸਰਨਾ ਕਹਿੰਦੇ ਉੱਧਰਲੀ ਲਾ।
ਵਿੱਚੋਂ ਵਿੱਚੋਂ ਮਾਰਦੀ, ਵਿੱਚੋਂ ਵਿੱਚ ਸੈੱਟ ਹੋ ਜਾਂਦੀ। ਬਾਕੀ ਚੰਗੀ ਤਿਆਰ ਹੋਣੀ ਹੈ ਇਹ ਵੀ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਅੱਸੀ ਹਜ਼ਾਰ ਦੇ ਵੀਰ ਜੀ।
ਅੱਸੀ ਹਜ਼ਾਰ ਵਿੱਚੋਂ ਕਰਨਾ ਮਾਨਤਾਨ ਹੋਰ?
ਪੰਜ ਹਜ਼ਾਰ ਹੀ ਕਰਦਾ ਜੀ।
ਅੱਛਾ, ਇਹ ਵੀ ਪਝੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਬਾਕੀ ਗਾਂਹ ਨੂੰ ਹਵਾਨਾ ਦੇਖ ਸਕਦੇ ਜੇ, ਚੰਗਾ ਤਿਆਰ ਕਰਨ ਦੀ ਆ। ਅਜੇ ਦਿਨ ਖੜਦੀ ਆ, ਅਜੇ ਪੁੜਿਆਂ ਤੋਂ ਆਪਾਂ ਦੇਖ ਸਕਦੇ ਹਾਂ ਕੋਈ ਗੱਲ ਨਹੀਂ ਆ।
ਹਜੇ ਪੰਜ ਦਿਨ, ਪੰਜੀ ਤਰੀਕ ਚੌਵੀ ਪੰਜੀ ਨੂੰ ਦਿਨ ਪੂਰੇ ਹੁੰਦੇ।
ਅਜੇ ਹਫਤਾ ਹਫਤਾ ਹੀ ਖੜਦੀ ਆ ਇਹ। ਆ ਜਰਸੀ ਆ ਗਈ ਜੇ ਪੰਜਾਬ ਵਾਲੀ,
ਹਾਂਜੀ, ਪੰਜਾਬ ਵਾਲੀ ਅੱਸੀ ਪੰਦਰਾਂ ਸੋਲਾਂ ਕਿਲੋ ਵਾਲੀ।
ਤੋਰ ਦੋ ਜੀ। ਬਾਕੀ ਐਚ ਐਫ ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ, ਸੋਹਣੀ ਜਰਸੀ ਆ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਪੰਦਰਾਂ ਸੋਲਾਂ ਕਿਲੋ ਰਮਾਨ ਆ।
ਪੰਦਰਾਂ ਸੋਲਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾ ਦਊਗੀ।
ਦੂਜਾ ਸੂਆ।
ਇਹਦਾ ਦੂਸਰਾ ਸੂਆ ਹੈ। ਤੇ ਇਹਦਾ ਮੁੱਲ?
ਮੁੱਲ ਤੇ ਪਚਵੰਜਾ ਹਜ਼ਾਰ ਜੀ।
ਅੱਛਾ, ਇਹ ਕਿੰਨੇ ਦੀ ਦੇਣੀ?
ਪੰਜਾਹ ਦੀ ਦੇ ਦਾਂਗੇ, ਮਾਨਤਾ ਨਹੀਂ ਹੋਵੇਗਾ ਚ।
ਅੱਛਾ, ਇਹ ਪੰਜਾਹ ਦੀ ਦੇਣੀ ਹੈ।
ਹਾਂਜੀ।
ਠੀਕ ਆ। ਬਾਕੀ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਇਹ ਵੀ ਦੂਜਾ ਸੂਆ ਹੈ, ਦਸ ਦਿਨ ਕੱਚੀ ਹੈ।
ਇਹ ਦਸ ਦਿਨ ਕੱਚੀ ਆ ਜਿਹੜੀ। ਇਹ ਤਾਂ
ਇਹ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਵਾਲੀ।
ਇਹ ਵੱਡੀ ਬੜੀ ਜੇ ਵੀਰ ਜੀ, ਕੱਦ ਕਾਠੀ ਬੜਾ ਜੇ ਇਹਦਾ।
ਹਾਂਜੀ, ਅਠਾਰਾਂ ਵੀਹ ਕਿਲੋ ਵਾਲੀ ਹੈ, ਦਿਨ ਲੈਂਦੀ।
ਬਾਕੀ ਪੂਰੀ ਜਿੱਡੀ ਵੱਡੀ ਆ ਓਡੀ ਪੂਰੀ ਸਾਂਭ ਨਹੀਂ ਹੋਈ ਇਹਦੀ।
ਹਾਂਜੀ, ਸਾਂਭੀ ਕਿਸੇ ਨੇ ਘੱਟ ਆ, ਬਾਕੀ ਦੁੱਧ ਚੰਗਾ ਕਰੂ, ਥਾਂ ਤੋਂ ਚੰਗਾ।
ਲੈ ਜਾ ਬਾ, ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ ਜਿਹੜਾ। ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਇਹਦਾ ਮੁੱਲ ਵੀ ਪਚਵੰਜਾ ਹਜ਼ਾਰ ਜੀ।
ਅੱਛਾ, ਇਹਦਾ ਪਚਵੰਜਾ ਹਜ਼ਾਰ ਆ।
ਹਾਂਜੀ, ਇਹ ਪੰਜਾਹ ਦੀ ਹਾਂ ਨਾ ਹੋ ਜੇ।
ਇਹ ਕਿੰਨੇ ਦੀ ਦੇਣੀ? ਇਹ ਵੀ ਪੂਰੇ ਪੰਜਾਹ ਦੀ।
ਹਾਂਜੀ।
ਠੀਕ ਹੈ। ਤੇ ਕਾਵੀ ਗੱਭਣ ਜੇ?
ਹਾਂਜੀ, ਇਹ ਵੀ ਗੱਭਣ ਦੂਜਾ ਸੂਆ ਜੀ।
ਇਹ ਚੰਗੀ ਸਾਂਭੀ ਸੁੰਭੀ ਆ।
ਹਾਂਜੀ, ਇਹ ਪੰਜੀ ਪਲੱਸ ਆ।
ਇਹ ਪੰਜੀ ਪਲੱਸ ਵਾਲੀ ਦੱਸਦੇ ਜਿਹੜਾ ਵੀਰ ਜੀ ਹੋਣੀ।
ਇਹ ਵੀ ਦਿਨ ਦਾ ਬਾਹਰ ਲੈਂਦੀ ਆ।
ਚੰਗੇ ਬੋਡੀ weight ਵਾਲੀ ਆ, ਚਿਹਰੇ ਤੋਂ ਵੀ ਸੋਹਣੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਇਹ ਗੱਭਣ ਆ ਜਿਹੜੀ ਅਜੇ ਚੰਗੀ ਭਰਨੀ ਆ ਇਹ ਵੀ ਸੌਣ ਤੱਕ। ਪੂਰੀ ਰੀਝ ਨਾਲ ਸਾਂਭੀ ਆ ਕਿਸੇ ਨੇ ਆਹ ਵਾਲੀ। ਤੇ ਇਹ ਕਿੰਨੇ ਦੀ ਦੇਣੀ?
ਇਹਦਾ ਮੁੱਲ ਤਾਂ ਅੱਸੀ ਹਜ਼ਾਰ ਜੀ, ਪੰਜ ਮਾਨਤਾਨ ਕਰਦਾ।
ਅੱਸੀ ਹਜ਼ਾਰ। ਇਹਦਾ ਵੀ ਪੰਜ ਹੀ ਮਾਨ, ਪਝੱਤਰ ਹਜ਼ਾਰ ਦੀ।
ਹਾਂਜੀ।
ਬਾਕੀ ਇਹ ਆ ਕਿ ਗਾਵਾਂ ਕੋਈ ਇੱਥੇ ਆਣ ਕੇ ਵੇਖੇ, ਪਸੰਦ ਕਰੇ।
ਆਹ ਵੱਛੀ ਦੇ ਵੀਰ ਜੀ ਚੌਦਾਂ ਕਿਲੋ ਬੋਲਾ ਜੇ, ਵੱਛੀ ਕੱਲ੍ਹ ਦੀ ਮਰ ਗਈ ਆ।
ਅੱਛਾ ਅੱਛਾ, ਬੱਚਾ ਨਹੀਂ ਹੈਗਾ ਇਹਦਾ।
ਹਾਂਜੀ, ਸੂਈ ਨੂੰ ਅੱਜ ਤੀਜਾ ਦਿਨ ਜੇ, ਚੌਦਾਂ ਕਿਲੋ ਬੋਲਾ ਤਿਆਰ ਹੈ ਥੱਲੇ।
ਸੂਈ ਨੂੰ ਕਿੰਨੇ ਦਿਨ ਹੋਏ ਜੀ? ਅੱਛਾ, ਚੌਦਾਂ ਲੀਟਰ ਬੋਲਾ ਹੀ ਆ, ਬੱਚਾ ਇਹਦਾ ਮਰ ਗਿਆ ਕੱਲ੍ਹ ਦਾ।
ਅਜੇ ਆ ਮੈਲਾ ਮੂਲਾ ਪਿੱਛੇ ਉਤਰਾ ਹੀ ਲੱਗਾ ਤੁਹਾਨੂੰ।
ਹਾਂਜੀ,
ਇੱਕ ਮਿੰਟ ਵੀਰ ਜੀ ਰੋਕ ਕੇ ਦਿਖਾ ਦਈਏ। ਆਹ ਦੇਖ ਸਕਦੇ ਜੀ, ਅਜੇ ਉਤਰਾ ਹੀ ਲਿਬੜੀ ਹੈ ਜਿਹੜੀ ਸਾਰੀ।
ਚਵਾ ਚਵੂ ਬੜਾ ਹੈ। ਪੰਦਰਾਂ ਸੋਲਾਂ ਕਿਲੋ ਦੁੱਧ ਅਰਮਾਨ ਨਾਲ ਪਾਈ ਜਾਏਗੀ।
ਸੋਲਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿੰਨੇ ਚਵਾਈ ਜਾਣਾ। ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ।
ਇਹ ਜਾਇਜ਼ ਹੀ ਦੇ ਦੇਣੀ ਵੀਰ ਜੀ।
ਇਹ ਕਿੰਨੇ ਦੀ ਦੇ ਦੇਣੀ?
ਮੁੱਲ ਤੇ ਚਾਲੀ ਕਰੀਦਾ ਵੀਰ ਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਹੁਣ ਮੌਕੇ ਤੇ ਕਿੰਨਾ ਚਵਾ ਕੇ ਦੋਗੇ?
ਚੌਦਾਂ ਕਿਲੋ ਬੋਲਾ ਤਿਆਰ ਆ, ਦੋ ਡੰਗ ਚਾਰ ਡੰਗ ਚਵਾ ਕੇ ਖੜੀ।
ਅੱਛਾ, ਠੀਕ ਹੈ ਜੀ।
ਹਾਂਜੀ, ਬਸ ਨਹੀਂ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।